ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕਿਸੇ ਵੀ ਕਿਸੇ ਵੀ ਗੁਣ ਦੇ ਨਾਲ ਨਿਮਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਨਿਮਰਤਾ ਅਸਲ ਦੇ ਵਿੱਚ ਸਭ ਤੋਂ ਵੱਡਾ ਗੁਣ ਹੈ। ਹੁਣ ਨਿਮਰਤਾ ਦੇ ਵੀ ਕਈ ਪਹਿਲੂ ਨੇ। ਇੱਕ ਤਾਂ ਹੈ ਕਿ ਅਸੀਂ ਹਮੇਸ਼ਾ ਹੀ ਝੁਕਦੇ ਰਹਿਣਾ, ਝੁਕਦੇ ਰਹਿਣਾ, ਝੁਕਦੇ ਰਹਿਣਾ, ਉਹ ਨਿਮਰਤਾ ਨਹੀਂ ਹੈ। ਝੁਕਣਾ ਨਿਮਰਤਾ ਨਹੀਂ ਹੈ। ਝੁਕਣਾ ਤੇ ਅਸਲ ਦੇ ਵਿੱਚ ਆਪਣੇ ਆਪ ਨੂੰ ਬਚਾਉਣਾ ਵੀ ਹੈ ਕਿ ਐਵੇਂ ਹੀ ਬਸ ਕਿ ਕਿਸੇ ਤੋਂ ਕਿਸੇ ਕੰਮ ਦੀ ਪ੍ਰਾਪਤੀ ਲਈ, ਜਿੱਦਾਂ ਇੱਕ ਇੱਕ ਕੋਈ ਜੋਬ ਕਰਦਾ, ਨੌਕਰੀ ਕਰਦਾ, ਤਾਂ ਉਹਨੂੰ ਆਪਣੇ ਅਫਸਰ ਨੂੰ ਹਰ ਰੋਜ਼ ਸਲੂਟ ਮਾਰਨਾ ਹੀ ਪੈਂਦਾ, ਝੁਕਣਾ ਹੀ ਪੈਂਦਾ, ਕਿਉਂਕਿ ਬਈ ਉਹਦਾ ਅਫਸਰ ਹੈ, ਹੈ ਨਾ। ਉਹ ਇੱਕ ਹੋਰ ਗੱਲ ਆ। ਗੱਲ ਹੈ ਗੁਣਵਾਨ ਹੋਣ ਦੀ। ਗੱਲ ਹੈ ਇੱਕ ਤੁਸੀਂ ਕਿਸੇ ਚੀਜ਼ ਦੀ ਪ੍ਰਾਪਤੀ ਕੀਤੀ ਹੈ, ਤੁਸੀਂ ਕਿਸੇ ਚੀਜ਼ ਨੂੰ ਪਾਇਆ ਹੈ, ਪਰ ਉਸ ਚੀਜ਼ ਦੇ ਪਾਉਣ ਦਾ ਤੁਹਾਡੇ ਦਿਮਾਗ 'ਤੇ, ਤੁਹਾਡੇ ਮਨ 'ਤੇ ਪ੍ਰਭਾਵ ਨਹੀਂ ਪਿਆ। ਉਹ ਪਾਇਆ ਤੁਸੀਂ ਇੱਕ ਅਲੱਗ ਚੀਜ਼ ਹੈ, ਉਹ ਮਿਹਨਤ ਤੁਸੀਂ ਕੀਤੀ ਅਲੱਗ ਚੀਜ਼ ਹੈ, ਉਹ ਤੁਹਾਡਾ ਇੱਕ ਪਰਸਨਲ ਹੋ ਗਿਆ ਕਿ ਤੁਸੀਂ ਹਾਂ ਉਹ ਮਿਹਨਤ ਕੀਤੀ। ਇੱਕ ਤਾਂ ਹੈ ਕਿ ਦੁਨੀਆਂਦਾਰੀ ਦੇ ਲਈ ਹੈ, ਇੱਕ ਹੈ ਤੁਹਾਡੇ ਆਪਣੇ ਲਈ। ਅਸਲ ਦੇ ਵਿੱਚ ਇੱਕ ਗੁਣ ਬਹੁਤ ਵੱਡਾ ਇਹ ਆ ਕਿ ਕਿਸੇ ਚੀਜ਼ ਦਾ ਕੁਦਰਤ ਵੱਲੋਂ ਜਾਂ ਤੁਹਾਡੇ ਵੱਲੋਂ ਗੁਣ ਹੋਣਾ ਅਤੇ ਉਸ ਗੁਣ ਦਾ ਹੰਕਾਰ ਨਾ ਹੋਣਾ, ਇਸ ਨਿਮਰਤਾ ਹੈ। ਹੰਕਾਰ ਜੋ ਹੈ ਨਾ, ਹੰਕਾਰ, ਇੱਕ ਵਾਰ ਮੈਂ ਮਸਕੀਨ ਜੀ ਨੂੰ ਸਾਰੇ ਜਾਣਦੇ ਆ, ਉਹਨਾਂ ਨੇ ਕਿਹਾ ਸੀ, ਕਹਿੰਦੇ ਰੂਪ ਹੋਵੇ ਤੇ ਹੰਕਾਰ ਨਾ ਹੋਵੇ, ਗਿਆਨ ਹੋਵੇ ਤੇ ਹੰਕਾਰ ਨਾ ਹੋਵੇ, ਤੇ ਹੁਸਨ ਹੋਵੇ ਤੇ ਮਾਨ ਨਾ ਹੋਵੇ, ਹੈ ਨਾ। ਇਹ ਵੈਸੇ ਚੀਜ਼ਾਂ ਹੁੰਦੀਆਂ ਨਹੀਂ ਗੀਆਂ, ਇਹ ਗੱਲ ਸੱਚਾਈ ਆ। ਪਰ ਗੱਲ ਇਹ ਆ ਕਿ ਜਦੋਂ ਕਿਸੇ ਦੇ ਦਿਮਾਗ ਦੇ ਵਿੱਚ ਇਹ ਚੀਜ਼ ਆ ਜਾਵੇ ਕਿ ਇਹ ਚੀਜ਼ ਮੈਂ ਕੀਤੀ ਆ, ਪਰ ਇਹਦੇ ਲਈ ਮੈਂ ਦੂਸਰੇ 'ਤੇ ਅਹਿਸਾਨ ਜਾਂ ਦੂਸਰੇ 'ਤੇ ਆਪਣੀ ਆਕੜ ਕਿਉਂ ਕਰ ਰਿਹਾ, ਤਾਂ ਉਸ ਵਿੱਚ ਹੰਕਾਰ ਰਹਿੰਦਾ ਹੀ ਨਹੀਂ, ਹੈ ਨਾ। ਇੱਕ ਗੱਲ ਤੁਸੀਂ ਜਰਾ ਸੋਚ ਸਮਝ ਕੇ ਦੇਖੋ ਕਿ ਮੰਨ ਲਓ ਕਿ ਇੱਕ ਬਹੁਤ ਗਿਆਨਵਾਨ ਵਿਅਕਤੀ ਹੈ, ਬਹੁਤ ਹੀ ਗਿਆਨਵਾਨ ਹੈ, ਉਸਦੇ ਗਿਆਨਵਾਨ ਹੋਣ ਦਾ ਗੁਣ ਜੋ ਹੈ ਉਹ ਉਹਦੇ 'ਚ ਹੈ। ਦੂਜਿਆਂ ਨੂੰ ਤੇ ਉਹ ਤਾਂ ਮਿਲੇਗਾ ਜਦੋਂ ਉਹਨਾਂ ਨੂੰ ਉਸ ਪ੍ਰਤੀ ਕੋਈ ਜਾਣਕਾਰੀ ਦੇ ਰਿਹਾ ਹੈ, ਠੀਕ ਹੈ, ਓਕੇ, ਨਹੀਂ ਵੀ ਦੇ ਰਿਹਾ ਜਾਂ ਦੇ ਰਿਹਾ, ਪਰ ਇਹਦੇ ਵਿੱਚ ਹੰਕਾਰ ਵਾਲੀ ਕਿਹੜੀ ਗੱਲ ਹੈ ਕਿ ਤੁਸੀਂ ਦੂਸਰੇ ਨੂੰ ਆਪਣੇ ਮਨ ਦੇ ਵਿੱਚ ਕਿ ਬੈਠੋ ਜੀ, ਆ ਕਰੋ ਜੀ, ਬਸ ਜੀ। ਭਾਸ਼ਾ 'ਚ, ਅੱਖਾਂ 'ਚ, ਚਿਹਰੇ 'ਤੇ, ਤੁਹਾਡੀ ਪਰਸਨੈਲਿਟੀ 'ਚ ਹੰਕਾਰ ਕਈ ਵਾਰੀ ਆਮ ਦਿਖਦਾ ਹੈ। ਥੋੜ੍ਹੇ ਜਿਹੇ ਨਾ, ਥੋੜ੍ਹੇ ਅੱਜ ਕੱਲ੍ਹ ਥੋੜ੍ਹੀ ਜਿਹੀ ਪਬਲਿਸਿਟੀ ਹੋ ਜਾਵੇ ਕਿਸੇ ਦੀ ਅਤੇ ਬੰਦਾ ਨਾ ਕਿਸੇ ਨਾਲ ਗੱਲ ਹੀ ਨਹੀਂ ਕਰਦਾ। ਹੁਣ ਤੁਸੀਂ ਆਮ ਗੱਲ ਸੁਣੋ ਇੱਕ, ਆਪਾਂ ਰੋਜ਼ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਤੁਸੀਂ ਦੇਖਦੇ ਹੋ ਕਿ ਕੁਛ ਐਕਟਰ ਐਕਟਰਸ ਨੇ, ਕੋਈ ਉਹਨਾਂ ਨੂੰ ਦੇਖੇ, ਕੋਈ ਉਹਨਾਂ ਨੂੰ ਕੋਈ ਕੋਈ ਸਮਝਾਵੇ, ਉਹ ਕੀ ਕਰਦੇ ਆ ਕਿ ਭੱਜੇ ਫਿਰਦੇ ਆ, ਆਮ ਲੋਕਾਂ ਨੂੰ ਨਹੀਂ ਮਿਲਦੇ ਕਿ ਅਸੀਂ ਹਾਂ ਜੀ, ਅਸੀਂ ਹਾਂ ਜੀ, ਅਸੀਂ ਹਾਂ।
ਅਸਲ ਦੇ ਵਿੱਚ ਉਹਨਾਂ ਦਾ ਹੋਣਾ ਉਹ ਆਮ ਲੋਕਾਂ ਦੇ ਲਈ ਹੀ ਹੈ, ਕਿਉਂਕਿ ਆਮ ਲੋਕਾਂ ਨੇ ਉਹਨਾਂ ਨੂੰ ਇੱਥੇ ਬਿਠਾ ਰੱਖਿਆ। ਜੇ ਉਹਨਾਂ ਨੂੰ ਨਾ ਦੇਖਣ ਤਾਂ ਉਹਨਾਂ ਦੀ ਉਹ ਉਹ ਮਾਣ ਹੰਕਾਰ ਕਿੱਥੇ ਜਾਵੇ? ਕਾਹਦਾ ਹੰਕਾਰ, ਕਾਹਦਾ ਮਾਣ, ਤੁਸੀਂ ਆਪ ਦੱਸੋ, ਜਦ ਤੁਹਾਡਾ ਮਾਣ ਤੇ ਹੰਕਾਰ ਦੂਜਿਆਂ ਨਾਲ ਜੁੜਿਆ ਹੋਇਆ ਹੈ। ਅਸਲ ਦੇ ਵਿੱਚ ਨਾ ਮਾਣ ਹੰਕਾਰ ਦੂਜੇ ਨਾਲ ਜੁੜਿਆ, ਨਾ ਕਿਸੇ ਚੀਜ਼ ਨਾਲ ਤੁਸੀਂ ਜੁੜੇ ਹੋ। ਜੋ ਨਿਮਰਤਾ ਤੁਹਾਡੇ ਅੰਦਰ, ਤੁਹਾਡੇ ਗਿਆਨ ਨਾਲ, ਸਭ ਤੋਂ ਪਹਿਲਾਂ ਜਿਸ ਚੀਜ਼ ਦੀ ਨੌਲੇਜ ਹੈ, ਜਿਸ ਚੀਜ਼ ਦਾ ਗਿਆਨ ਹੈ, ਜਿਸ ਚੀਜ਼ ਦੀ ਤੁਹਾਨੂੰ ਪ੍ਰਾਪਤੀ ਹੈ, ਤਾਂ ਇਹ ਚੀਜ਼ ਤੁਹਾਡਾ ਆਪਣਾ ਕੋਈ ਪਲੱਸ ਪੁਆਇੰਟ ਨਹੀਂ ਹੈ। ਜੇ ਤੁਹਾਡਾ ਹੁੰਦਾ ਤਾਂ ਤੁਹਾਡੇ ਵਰਗੇ ਚਾਰ ਇਸ ਨੂੰ ਹੋਰ ਹਾਸਲ ਕਰ ਲੈਂਦੇ। ਤਾਂ ਇਹ ਕੁਦਰਤ ਵੱਲੋਂ ਦਿੱਤੀ ਤੁਹਾਨੂੰ ਦੇਣ ਹੈ, ਅਤੇ ਕੁਦਰਤ ਦੀ ਦਿੱਤੀ ਦੇਣ ਦੇ ਲਈ ਤੁਸੀਂ ਜੋ ਕੁਦਰਤ ਨੇ ਤੁਹਾਨੂੰ ਇਸ ਰਸਤੇ ਤੁਰਿਆ ਏ ਜਾਂ ਤੋਰਿਆ ਏ, ਜਾਂ ਤੁਸੀਂ ਕੁਛ ਦੁਨੀਆਂਦਾਰੀ ਦੇ ਵਿੱਚ ਕੁਛ ਕਮਾਇਆ ਏ, ਤਾਂ ਉਹ ਆਪਣੇ ਖਾਣ ਲਈ ਹੈ, ਨਾ ਕਿ ਦੂਸਰਿਆਂ 'ਤੇ ਚਲਾਉਣ ਲਈ ਹੈ, ਹੈ ਨਾ? ਇੱਕ ਪੰਜਾਬੀ 'ਚ ਕਹਾਵਤ ਹੈ ਨਾ ਕਿ ਹੋਏਗਾ ਅਫਸਰ ਆਪਣੇ ਘਰ ਹੋਏਗਾ, ਅਸੀਂ ਕਿਹੜਾ ਕਿਸੇ ਦਾ ਕਰਜ਼ਾ ਦੇਣਾ। ਤਾਂ ਗੱਲ ਕੀ ਹੈ ਕਿ ਹੰਕਾਰ ਕਰੋਗੇ ਤਾਂ ਤੁਹਾਡਾ ਆਪਣਾ ਨੁਕਸਾਨ ਹੋਏਗਾ, ਕਿਸੇ ਦਾ ਕੀ ਜਾਣਾ। ਜੇ ਵੈਸੇ ਦੇਖਿਆ ਜਾਵੇ ਤਾਂ ਨਿਮਰਤਾ ਹੋਣੀ ਬਹੁਤ ਜ਼ਰੂਰੀ ਹੈ, ਉਹ ਵੀ ਅੰਦਰ ਤੋਂ। ਕਈ ਵਾਰੀ ਅਸੀਂ ਗਰਦਨ ਝੁਕਾ ਦਿੰਦੇ ਹਾਂ, ਗਰਦਨ ਝੁਕਾਉਣ ਨਾਲ ਨਿਮਰਤਾ ਨਹੀਂ ਹੁੰਦੀ। ਅਸਲ ਦੇ ਵਿੱਚੋਂ ਅੰਦਰ ਦਾ ਝੁਕਣਾ। ਝੁਕਣਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਕਿਸੇ ਨੂੰ ਨਮਸਕਾਰ, ਜਿੱਦਾਂ ਆਪਾਂ ਪਹਿਲਾਂ ਹੀ ਕਹੀ ਗੱਲ ਹੈ ਨਾ, ਝੁਕਣ ਦਾ ਮਤਲਬ ਹੈ ਕਿ ਹੈ ਵੀ ਉਹ ਕਹਿੰਦੇ ਆ ਨਾ ਕਿ ਖਾਲੀ ਘੜਾ ਖੜਕਦਾ ਏ, ਭਰਿਆ ਘੜਾ ਤੇ ਉਛਲਦਾ ਏ। ਉਹਦੀ ਜਦੋਂ ਉਛਲਦਾ ਏ ਤਾਂ ਉਹਦਾ ਜੋ ਗਿਆਨ ਹੈ, ਉਹਦੀ ਜੋ ਨੌਲੇਜ ਹੈ, ਉਹਦੀ ਜੋ ਨਿਮਰਤਾ ਏ, ਉਹਦਾ ਜੋ ਅੰਦਰੋਂ ਸਟੇਬਿਲਟੀ ਹੈ, ਉਹਦੇ ਉਹਦਾ ਫਲ ਜੋ ਆ ਉਹਨੂੰ ਵੀ ਮਿਲਦਾ ਏ ਅਤੇ ਬਾਕੀਆਂ ਨੂੰ ਵੀ ਮਿਲਦਾ ਹੈ ਨਾ। ਇੱਕ ਗੱਲ ਹੈ ਕਿ ਜਦੋਂ ਜਿਹੜਾ ਖਾਲੀ ਆ ਖੜਕੇਗਾ, ਉਹ ਬਸ ਮੈਨੂੰ ਮਤਲਬ ਉਹਨੂੰ ਲੱਗਦਾ ਹੈ ਕਿ ਇੰਨੇ ਜਾਣੇ ਹੋਣ ਤਾਂ ਤਾਂ ਇਹ ਆਹ ਮੈਨੂੰ ਕੋਈ ਦੇਖੇ, ਮੈਨੂੰ ਆਹ ਕਰੇ, ਮੈਨੂੰ ਉਹ ਕਰੇ, ਮੈਨੂੰ ਇੱਦਾਂ ਕਰੇ, ਮੈਨੂੰ ਇੱਦਾਂ ਕਰੇ। ਚਲੋ ਇਹ ਦੁਨੀਆਂਦਾਰੀ ਦੀਆਂ ਗੱਲਾਂ ਨੇ, ਪਰ ਜੋ ਵੀ ਹੈ ਗਿਆਨ ਦਾ ਹੋਣਾ ਅਲੱਗ ਚੀਜ਼ ਹੈ। ਹੰਕਾਰ ਕਰਨਾ ਤੁਹਾਡੇ ਲਈ, ਕਿਸੇ ਲਈ ਵੀ, ਹਮੇਸ਼ਾ ਉਸ ਗਿਆਨ ਨੂੰ ਅੱਧਾ ਕਰ ਦਿੰਦਾ ਏ ਅਤੇ ਉਸ ਗਿਆਨ ਦਾ ਤੁਹਾਡੇ ਦਿਮਾਗ ਦੇ ਉੱਤੇ ਪ੍ਰਭਾਵ ਪੈ ਜਾਂਦਾ ਹੈ, ਜਦ ਕਿ ਗਿਆਨ ਦਾ ਅਤੇ ਪ੍ਰਭਾਵ ਤੁਹਾਡੇ ਅੰਦਰ ਰਹਿਣਾ ਚਾਹੀਦਾ ਏ ਅਤੇ ਅੰਦਰ ਨੂੰ ਸ਼ਾਂਤ ਕਰਨ ਵਾਲੀ ਚੀਜ਼ ਹੀ ਗਿਆਨ ਹੈ, ਅੰਦਰ ਨੂੰ ਸ਼ਾਂਤ ਕਰਨ ਵਾਲੀ ਚੀਜ਼ ਹੀ ਪੜ੍ਹਾਈ ਹੈ। ਅੰਦਰ ਨੂੰ ਸਤਿਕਾਰ ਅਤੇ ਮਾਣ ਇੱਜ਼ਤ ਜੋ ਅਸੀਂ ਆਪਣੇ ਆਪ ਨੂੰ ਦੇ ਰਹੇ ਹੁੰਦੇ ਹਾਂ, ਉਹੀ ਅਸਲ ਦੇ ਵਿੱਚ ਤੁਹਾਡੇ ਮਨ ਦੀ ਸ਼ਾਂਤੀ ਹੈ। ਇਹ ਸੱਚਾਈ ਹੈ ਜੀ, ਇਹ ਸੱਚਾਈ ਹੈ। ਆਮ ਤੌਰ 'ਤੇ ਤੁਸੀਂ ਦੇਖੋਗੇ ਨਾ ਕਿ ਕੋਈ ਅਫਸਰ ਰਿਟਾਇਰ ਹੋਇਆ, ਉਹਦੀ ਗਰਦਨ ਥੋੜ੍ਹੀ ਜਿਹੀ ਜ਼ਿਆਦਾ ਹੀ, ਬਸ ਮੈਂ ਅਫਸਰ। ਦੇਖੋ, ਤੁਸੀਂ ਦੁਨੀਆਂਦਾਰੀ ਦੇ ਵਿੱਚ ਕਿਸੇ ਚੀਜ਼ ਦੇ ਲਈ ਅਫਸਰ ਬਣੇ ਹੋ ਅਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਦੂਜੇ ਤੁਹਾਡੀ ਅਫਸਰਸ਼ਾਹੀ ਦੇ ਲਈ ਜਾਂ ਰੱਬ ਲਈ ਤੁਸੀਂ ਅਫਸਰ ਹੋ ਜਾਂ ਜਾਂ ਕਿਸੇ ਹੋਰ ਲਈ ਜਾਂ ਆਪਣੇ ਅੰਦਰ ਲਈ ਤੁਸੀਂ ਅਫਸਰ ਹੋ। ਨਹੀਂ ਨਹੀਂ ਨਹੀਂ, ਉਹ ਕਾਗਜ਼ਾਂ ਦੇ ਵਿੱਚ ਸਾਈਨ ਹੋਣ ਨਾਲ, ਚਾ ਕਾਗਜ਼ਾਂ ਦੀ ਪੜ੍ਹਾਈ ਕਰਨ ਦੇ ਨਾਲ ਕੋਈ ਗਿਆਨ ਨਹੀਂ ਮਿਲਦਾ, ਕੋਈ ਅਫਸਰਸ਼ਾਹੀ ਨਹੀਂ ਮਿਲਦੀ। ਕੁਦਰਤ ਲਈ ਸਾਰੇ ਇਨਸਾਨ ਬਰਾਬਰ ਨੇ। ਦੁਨੀਆਂਦਾਰੀ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਨੂੰ ਕੋਈ ਕੋਈ ਮੰਨ ਲਓ ਕਿ ਇੱਕ ਇੱਕ ਆਹ ਨੌਕਰੀ ਕਰਦਾ, ਉਸ ਤੋਂ ਬਾਅਦ ਉਹਦੇ ਤੋਂ ਉੱਤੇ ਅਫਸਰ ਹੈ, ਉਸ ਤੋਂ ਬਾਅਦ ਉਹਦੇ ਤੋਂ ਉੱਤੇ ਹੈ, ਉਸ ਤੋਂ ਬਾਅਦ ਉਹਦੇ ਤੋਂ ਉੱਤੇ, ਆਪਾਂ ਕਹਿ ਦਈਏ ਜੀ ਉਹ ਸਭ ਤੋਂ ਉੱਤੇ ਹੈ ਜੋ ਉਹਦੀ ਨਿਮਰਤਾ। ਤਾਂ ਉਹਦੀ ਨਿਮਰਤਾ ਕੀ ਹੈ ਕਿ ਉਹ ਆਪਣੀ ਅਫਸਰਸ਼ਾਹੀ ਨੂੰ ਆਪਣੇ ਦਿਮਾਗ 'ਤੇ ਨਹੀਂ ਚੜ੍ਹਨ ਦੇ ਰਿਹਾ, ਆਪਣੀ ਅਫਸਰਸ਼ਾਹੀ ਨੂੰ ਲੋਕਾਂ ਦੇ ਉੱਤੇ ਪ੍ਰਭਾਵ ਉਸ ਚੀਜ਼ ਦਾ ਨਹੀਂ ਪਾ ਰਿਹਾ ਕਿ ਮੈਂ ਆ ਜੀ ਚਾਰ ਜਾਣੇ ਸਲੂਟ ਮਾਰ। ਉਹ ਦੁਨੀਆਂਦਾਰੀ ਦੀ ਅਫਸਰਸ਼ਾਹੀ। ਨਿਮਰਤਾ ਅੰਦਰ ਤੋਂ ਹੁੰਦੀ ਹੈ। ਜੁੜੇ ਅਸੀਂ ਕੁਦਰਤ ਨਾਲ, ਅੰਦਰ ਤੋਂ ਝੁਕਣਾ ਹੈ ਜਾਂ ਨੁਕਸਾਨ ਜਾਂ ਫਾਇਦਾ, ਉਹ ਜੋ ਵੀ ਸਾਨੂੰ ਮਿਲਣਾ ਹੈ, ਉਹਦਾ ਫਲ ਮਿਲਣਾ, ਉਹ ਸਾਨੂੰ ਅੰਦਰ ਤੋਂ ਜੋ ਚੀਜ਼ ਹੈ। ਉਹ ਕਹਿੰਦੇ ਅੱਛਾ, ਕਈ ਵਾਰ ਤੁਸੀਂ ਦੇਖਿਆ ਸ਼ਬਦਾਂ ਦੇ ਉੱਤੇ ਬੋਲਤਾ ਜੀ ਮੈਂ ਇੱਦਾਂ ਇੱਦਾਂ ਇੱਦਾਂ, ਅੰਦਰੋਂ ਨਾ ਬੋਲਿਆ ਤੇ ਕਾਹਦਾ? ਜੁੜੇ ਤਾਂ ਅਸੀਂ ਅੰਦਰੋਂ ਹੋਏ ਹਾਂ। ਸ਼ਬਦਾਂ ਦੇ ਜਾਲ ਨਾਲ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਸਕਦੇ ਹੋ, ਪਰ ਜੋ ਅੰਦਰ ਹੈ ਉਹ ਚੱਲ ਤੇ ਉਹਦੇ ਨਾਲ ਤਾਰ ਉਹਦੀ ਰਹੀ ਹੈ। ਜੋ ਅੰਦਰ ਹੈ ਅਸਲ ਦੇ ਵਿੱਚ ਫਲ ਸਾਨੂੰ ਉਹਦਾ ਮਿਲਣਾ ਹੈ ਜੋ ਸਾਡੇ ਅੰਦਰ ਚੱਲ ਰਿਹਾ। ਬਾਹਰ ਚੱਲਣ ਨਾਲ ਕੋਈ ਫਰਕ ਨਹੀਂ ਪੈਣਾ। ਸੱਚਾਈ ਹੈ ਜੀ ਇਹ। ਇਹ ਤੇ ਅਸੀਂ ਉਹਦੇ ਕੋਲ ਹੋਰ, ਇਹਦੇ ਕੋਲ ਹੋਰ ਤੇ ਇਹਦੇ ਕੋਲ ਹੋਰ, ਇੱਥੇ ਆਹ ਕੰਮ ਕਰਨਾ ਸੀ ਇਸ ਕਰਕੇ ਆਹ ਕਰਨਾ ਪਿਆ, ਉੱਥੇ ਆਹ ਕਰਨਾ ਸੀ ਇਸ ਕਰਕੇ ਆਹ ਕਰਨਾ ਪਿਆ, ਇੱਥੇ ਆਹ ਕਰਨਾ। ਤਾਂ ਮੇਨ ਗੱਲ ਕੀ ਹੈ? ਅੰਦਰ ਤੋਂ ਕੁਦਰਤ ਨਾਲ ਜੁੜਨਾ, ਠੀਕ ਹੈ। ਚਲੋ ਜੀ, ਅੱਜ ਦਿਸੰਬਰ ਦਾ ਮਹੀਨਾ ਚੜ੍ਹ ਗਿਆ, ਦੱਸਾਂਗੇ ਮੋਟਾ ਮੋਟਾ ਕਿਵੇਂ ਜਾਏਗਾ ਇਹ ਤੁਹਾਡਾ ਦਿਸੰਬਰ ਦਾ ਮਹੀਨਾ, ਇੱਕ ਦਿਸੰਬਰ ਵੀਹ ਸੌ ਚੌਵੀ ਦਿਨ ਐਤਵਾਰ ਦਾ। ਗੱਲ ਇਹ ਹੈ ਕਿ ਮੱਸਿਆ ਦਾ ਪੱਖ ਗਿਆਰਾਂ ਵੱਜ ਕੇ ਇਕਵੰਜਾ ਮਿੰਟ ਤੱਕ ਰਹੇਗਾ ਤੇ ਉਸ ਤੋਂ ਬਾਅਦ ਚਾਨਣ ਪੱਖ ਸ਼ੁਰੂ ਹੋ ਜਾਏਗਾ, ਠੀਕ। ਤੇ ਇਹ ਮਹੀਨਾ ਜੋ ਹੈ ਇਕੱਤੀਆਂ ਦਾ ਰਹੇਗਾ। ਔਰ ਮੇਨ ਗੱਲ ਇਹ ਆ ਕਿ ਇਕੱਤੀ ਤਰੀਕ ਨੂੰ ਪੋਹ ਦਾ ਸ਼ੁਕਲ ਪੱਖ ਫੇਰ ਆਰੰਭ ਹੋ ਜਾਏਗਾ। ਦੇਖੋ, ਮਹੀਨੇ ਦੀ ਪਹਿਲੀ ਤਰੀਕ ਨੂੰ ਵੀ ਚਾਨਣ ਪੱਖ ਆਰੰਭ ਹੋ ਰਿਹਾ, ਵਿੱਚ ਹਨੇਰ ਤੇ ਚਾਨਣ ਪੱਖ ਖਤਮ ਹੋ ਕੇ ਤੇ ਫਿਰ ਉਸ ਤੋਂ ਬਾਅਦ ਚਾਨਣ ਸ਼ੁਕਲ ਪੱਖ ਦੇ ਨਾਲ ਹੀ ਇਸ ਅਗਲੇ ਮਹੀਨੇ ਦੀ ਸ਼ੁਰੂਆਤ ਹੋ ਜਾਣੀ ਹੈ। ਮਤਲਬ ਕਿ ਇਕੱਤੀ ਤਰੀਕ ਨੂੰ ਫਿਰ ਪੋਹ ਕ੍ਰਿਸ਼ਨ ਪੋਹ ਸ਼ੁਕਲ ਪੱਖ ਯਾਨੀ ਚਾਨਣ ਪੱਖ ਆਰੰਭ ਹੋ ਜਾਏਗਾ। ਯਾਨੀ ਕਿ ਜੋ ਸਾਲ ਚੜ੍ਹੇਗਾ ਪਹਿਲੀ ਤਰੀਕ ਹੋਏਗੀ ਵੀਹ ਸੌ ਪੱਚੀ ਦੀ ਪ੍ਰਤੀਪਦਾ ਤਿਥੀ ਯਾਨੀ ਚਾਨਣ ਪੱਖ ਤੋਂ ਸ਼ੁਰੂ ਹੋਏਗੀ। ਵਧੀਆ ਗੱਲ ਹੈ ਵੈਸੇ, ਹੈ ਨਾ। ਤੇ ਉੱਦਣ ਮੇਰੇ ਹਿਸਾਬ ਨਾਲ ਸ਼ਾਇਦ ਚੰਦਰ ਦਰਸ਼ਨ ਵੀ ਕਰਨੇ ਸ਼ੁਭ ਹੋਣਗੇ। ਬਿਲਕੁਲ ਦੂਜ ਦੀ ਤਿਥੀ ਹੋਏਗੀ ਤੇ ਉਸ ਦਿਨ ਚੰਦਰ ਦਰਸ਼ਨ ਕਰਨੇ ਵੀ ਬਹੁਤ ਸ਼ੁਭ ਰਹਿਣਗੇ। ਨਵੇਂ ਸਾਲ ਦੀ ਸ਼ੁਰੂਆਤ ਚੰਦਰ ਦਰਸ਼ਨ, ਵਧੀਆ ਗੱਲ, ਹੋਰ ਕੀ ਹੋ ਸਕਦੀ ਹੈ, ਹੈ ਨਾ। ਚਲੋ ਗੱਲ ਆਪਾਂ ਕਰਾਂਗੇ ਦਿਸੰਬਰ ਮਹੀਨੇ 'ਚ ਮੋਟਾ-ਮੋਟਾ ਕਿੱਦਾਂ ਦਾ ਜਾਏਗਾ ਤੇ ਕਿਹੜੀਆਂ ਤਿਥੀਆਂ ਤੇ ਕੀ ਪ੍ਰਭਾਵ ਪਾਉਣਾ। ਹੁਣ ਧਿਆਨ ਨਾਲ ਸੁਣਿਓ, ਇਸ ਮਹੀਨੇ ਜੋ ਪੰਚਾਂਗ ਰਹੇਗਾ ਤਾਂ ਐਤਵਾਰ ਨੂੰ ਗਿਆਰਾਂ ਵੱਜ ਕੇ ਇਕਵੰਜਾ ਮਿੰਟ ਤੋਂ ਬਾਅਦ ਚਾਨਣ ਪੱਖ ਸ਼ੁਰੂ ਹੋ ਜਾਏਗਾ, ਜੋ ਕਿ ਪੰਦਰਾਂ ਤਰੀਕ ਐਤਵਾਰ ਤੱਕ ਚੱਲੇਗਾ। ਐਤਵਾਰ ਦੁਪਹਿਰ ਨੂੰ ਦੋ ਵੱਜ ਕੇ ਬੱਤੀ ਮਿੰਟ ਤੇ ਚਾਨਣ ਪੱਖ ਖਤਮ ਹੋ ਜਾਏਗਾ ਤੇ ਪੂਰਨਮਾਸ਼ੀ ਜੋ ਹੈ ਦੋ ਵੱਜ ਕੇ ਬੱਤੀ ਮਿੰਟ ਤੱਕ ਰਹੇਗੀ। ਉਸੇ ਹੀ ਦਿਨ ਯਾਨੀ ਪੰਦਰਾਂ ਤਰੀਕ ਨੂੰ ਜਿੱਦਣ ਪੂਰਨਮਾਸ਼ੀ ਹੈ ਤੇ ਉਸੇ ਦਿਨ ਸੰਗਰਾਂਦ ਦਾ ਮਹੀਨਾ ਵੀ ਰਹੇਗਾ ਤੇ ਸੂਰਜ ਜੋ ਹੈ ਧਨੂ ਰਾਸ਼ੀ ਵਿੱਚ ਰਾਤ ਨੂੰ ਦਸ ਵੱਜ ਕੇ ਦਸ ਮਿੰਟ ਤੇ ਜਾਣਗੇ, ਜੋ ਵ੍ਰਿਸ਼ਚਿਕ ਰਾਸ਼ੀ ਵਿੱਚ ਸੀ, ਯਾਨੀ ਅੱਜ ਤੋਂ ਪੰਦਰਾਂ ਦਿਨ ਬਾਅਦ, ਓਕੇ, ਯਾਨੀ ਪੋਹ ਸੰਕ੍ਰਾਂਤੀ ਰਹੇਗੀ, ਠੀਕ ਹੈ। ਅਗਲੀ ਗੱਲ, ਜੋ ਗ੍ਰਹਿਾਂ ਦੇ ਮੁਤਾਬਕ ਤਕਰੀਬਨ ਕੱਲ੍ਹ ਨੂੰ, ਕੱਲ੍ਹ ਯਾਨੀ ਦੋ ਤਰੀਕ ਨੂੰ ਸੋਮਵਾਰ ਨੂੰ ਸ਼ੁੱਕਰ ਮਕਰ ਰਾਸ਼ੀ ਵਿੱਚ ਜਾਣਗੇ। ਸ਼ੁੱਕਰ ਮਕਰ ਰਾਸ਼ੀ ਵਿੱਚ ਰਾਸ਼ੀ ਪਰਿਵਰਤਨ ਕਰਕੇ ਗਿਆਰਾਂ ਵੱਜ ਕੇ ਸਤਵੰਜਾ ਮਿੰਟ ਤੇ ਸ਼ੁੱਕਰ ਮਕਰ ਰਾਸ਼ੀ 'ਚ ਚਲੇ ਜਾਣਗੇ। ਰਾਸ਼ੀ ਪਰਿਵਰਤਨ ਕੀਤਾ। ਉਸ ਤੋਂ ਬਾਅਦ ਪੰਚ ਛੇ ਤਰੀਕ ਨੂੰ, ਛੇ ਦਸੰਬਰ ਨੂੰ ਪੰਚਕ ਆਰੰਭ ਹੋ ਜਾਏਗੀ, ਜੋ ਪੰਜ ਦਿਨ ਚੱਲੇਗੀ ਗਿਆਰਾਂ ਦਸੰਬਰ ਤੱਕ। ਨੋਟ ਕਰ ਲਿਆ ਤੁਸੀਂ, ਛੇ ਦਸੰਬਰ ਤੋਂ ਬਾਰਾਂ ਦਸੰਬਰ ਤੱਕ ਪੰਚਕ ਰਹੇਗੀ। ਇੱਕ ਗ੍ਰਹਿ ਸ਼ੁੱਕਰ ਰਾਸ਼ੀ ਪਰਿਵਰਤਨ ਕਰੇਗਾ ਦੋ ਤਰੀਕ ਨੂੰ ਤੇ ਉਸ ਤੋਂ ਬਾਅਦ ਸ਼ੁੱਕਰ ਰਾਸ਼ੀ ਪਰਿਵਰਤਨ ਕਰੇਗਾ ਜੀ ਤਕਰੀਬਨ ਅਠਾਈ ਤਰੀਕ ਨੂੰ। ਅਠਾਈ ਦਸੰਬਰ ਨੂੰ ਸ਼ੁੱਕਰ ਫੇਰ ਰਾਸ਼ੀ ਪਰਿਵਰਤਨ ਕਰਕੇ ਆਪਣੀ ਅਗਲੀ ਰਾਸ਼ੀ ਯਾਨੀ ਕੁੰਭ ਰਾਸ਼ੀ ਵਿੱਚ ਚਲਾ ਜਾਏਗਾ। ਸੂਰਜ ਇੱਕ ਵਾਰ ਇੱਕ ਮਹੀਨੇ 'ਚ ਇੱਕ ਵਾਰ ਰਾਸ਼ੀ ਪਰਿਵਰਤਨ ਕਰਦਾ, ਆਪਾਂ ਨੂੰ ਪਤਾ ਹੈ ਸੰਗਰਾਂਦ ਨੂੰ। ਸ਼ੁੱਕਰ ਇਸ ਵਾਰ ਦੋ ਵਾਰ, ਇੱਕ ਵਾਰ ਚੜ੍ਹਦੇ ਮਹੀਨੇ ਤੇ ਇੱਕ ਮਹੀਨੇ ਦੇ ਅਖੀਰ ਵਿੱਚ ਕਰੇਗਾ। ਮੰਗਲ ਇਸ ਮਹੀਨੇ ਰਾਸ਼ੀ ਪਰਿਵਰਤਨ ਨਹੀਂ ਕਰੇਗਾ, ਸਿਰਫ ਮਾਰਗੀ ਜਾਂ ਵਕ ਵਕਰੀ ਹੋਏਗਾ। ਬੁੱਧ ਵੀ ਮਾਰਗੀ ਜਾਂ ਵਕਰੀ ਹੋਏਗਾ ਤੇ ਉਹ ਵੀ ਰਾਸ਼ੀ ਪਰਿਵਰਤਨ ਨਹੀਂ ਕਰੇਗਾ, ਠੀਕ ਹੈ। ਤੇ ਮੱਸਿਆ ਰਹਿਣੀ ਹੈ ਜੀ ਤੀਹ ਤਰੀਕ ਨੂੰ ਸੋਮਵਾਰ ਨੂੰ, ਸੋਮਵਤੀ ਮੱਸਿਆ ਰਹੇਗੀ। ਇਹ ਵੀ ਇੱਕ ਬਹੁਤ ਸ਼ੁਭ ਮੰਨੀ ਜਾਂਦੀ ਹੈ ਸੋਮਵਤੀ ਤੇ ਸ਼ਨੀਚਰੀ ਮੱਸਿਆ, ਤੇ ਉਹ ਆਪਾਂ ਤੁਹਾਨੂੰ ਪ੍ਰੋਗਰਾਮ ਦਿਨ ਦਿਨ ਤੇ ਪਾਉਂਦੇ ਰਵਾਂਗੇ। ਕਿੱਦਾਂ ਜਾਏਗਾ ਬਾਰਾਂ ਰਾਸ਼ੀਆਂ ਲਈ, ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਅੱਜ ਸਾਢੇ ਚਾਰ ਤੋਂ ਛੇ ਵਜੇ ਤੱਕ ਦਾ ਰਾਹੂ ਕਾਲ ਦਾ ਸਮਾਂ ਹੈ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ, ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਬਹੁਤ ਵਧੀਆ। ਪੰਦਰਾਂ ਤਰੀਕ ਤੋਂ ਬਾਅਦ ਸੂਰਜ ਨੇ ਚਲੇ ਜਾਣਾ ਨੌਵੇਂ ਖਾਨੇ ਵਿੱਚ ਤੇ ਬੁੱਧ ਜੋ ਹੈ ਉਹ ਜਾਏਗਾ, ਹਜੇ ਨਹੀਂ ਨੌਵੇਂ ਖਾਨੇ 'ਚ ਜਾਣਾ ਉਹਨੇ। ਤਾਂ ਸੂਰਜ ਜਾ ਕੇ ਸਰਕਾਰੀ ਕੰਮ ਦੀਆਂ ਰੁਕਾਵਟਾਂ ਦੂਰ ਕਰੇਗਾ, ਪਰੇਸ਼ਾਨੀਆਂ ਘੱਟ ਕਰਾਏਗਾ ਤੇ ਨਾਲ ਜੋ ਸ਼ੁੱਕਰ ਰਾਸ਼ੀ ਪਰਿਵਰਤਨ ਕਰਕੇ ਤੁਹਾਡੇ ਦਸਵੇਂ ਤੇ ਗਿਆਰ੍ਹਵੇਂ ਸਥਾਨ ਵਿੱਚ ਜਾਏਗਾ। ਹੁਣ ਦਸਵੇਂ ਸਥਾਨ ਵਿੱਚ ਤਾਂ ਉਹਨੇ ਕੱਲ੍ਹ ਨੂੰ ਹੀ ਚੱਲ ਜਾਣਾ, ਉਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾ ਦੇਣੀ ਹੈ। ਤੇ ਜਦੋਂ ਦਸਵੇਂ ਸਥਾਨ ਵਿੱਚ ਸੂਰਜ ਆਏਗਾ ਤਾਂ ਸਰਕਾਰੀ ਤੌਰ ਤੇ ਰੁਕਿਆ ਪੈਸਾ, ਸਰਕਾਰੀ ਤੌਰ ਤੇ ਕੋਈ ਰੁਕਿਆ ਕੰਮ ਤੁਹਾਡਾ ਹੋਣਾ ਸ਼ੁਰੂ ਹੋ ਜਾਏਗਾ। ਚੰਦਰ ਰਾਸ਼ੀ ਦੇ ਮੁਤਾਬਕ ਆਪਾਂ ਤੁਹਾਨੂੰ ਰੋਜ਼ ਦੱਸਦੇ ਹਾਂ, ਪਰ ਗ੍ਰਹਿਾਂ ਦੀਆਂ ਬਦਲਦੀਆਂ ਸਥਿਤੀਆਂ ਦੇ ਮੁਤਾਬਕ ਵੀ ਦੱਸਦੇ ਹਾਂ। ਪਰ ਇਸ ਮਹੀਨੇ ਮੋਟਾ-ਮੋਟਾ ਤੁਸੀਂ ਇਹ ਉਪਾਅ ਕਰਨੇ ਆ ਕਿ ਇੱਕ ਤਾਂ ਚਿੰਤਾਵਾਂ ਥੋੜ੍ਹੀਆਂ ਘਟਣਗੀਆਂ, ਇੱਕ ਸੰਗਰਾਂਦ ਤੋਂ ਬਾਅਦ ਜ਼ਿਆਦਾ ਰਿਲੈਕਸ ਮਿਲਣ ਵਾਲੀ ਹੈ ਤੇ ਇੱਕ ਸਿਹਤ ਦੀ ਸੰਭਾਲ ਰੱਖਣੀ ਜ਼ਰੂਰੀ ਹੈ, ਕਿਉਂਕਿ ਪੂਰੇ ਮਹੀਨੇ ਬੁੱਧ ਰਾਸ਼ੀ ਪਰਿਵਰਤਨ ਨਹੀਂ ਕਰ ਰਿਹਾ। ਇਹ ਠੀਕ ਆ ਕਿ ਮਾਰਗੀ ਜਾਂ ਵਕਰੀ ਹੋ ਕੇ ਪਿੱਛੇ ਤੁਲਾ ਰਾਸ਼ੀ ਵਿੱਚ ਆਏਗਾ, ਤਾਂ ਉਸ ਦੇ ਟਾਈਮ ਤੇ ਤੁਸੀਂ ਕੀ ਕਰਨਾ, ਕਿਸੇ ਤਰ੍ਹਾਂ ਦੇ ਪੇਪਰ ਵਰਕ ਦੀ ਪਰੇਸ਼ਾਨੀ ਚੱਲ ਰਹੀ ਹੋਵੇ ਤਾਂ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੰਜਕਾਂ ਨੂੰ ਕੁਝ ਨਾ ਕੁਝ ਦਿੰਦੇ ਰਹਿਣਾ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਲਈ ਇਹ ਦਿਸੰਬਰ ਦਾ ਮਹੀਨਾ ਸ਼ੁਰੂਆਤ ਤੋਂ ਹੀ ਠੀਕ ਠਾਕ ਜਾਣ ਵਾਲਾ ਏ ਤੇ ਰੁਕੇ ਕੰਮ ਹੋਣ ਵਾਲੇ ਆ। ਸ਼ੁੱਕਰ ਦਾ ਰਾਸ਼ੀ ਪਰਿਵਰਤਨ ਬਹੁਤ ਸ਼ੁਭ ਫਲ ਦੇਣ ਵਾਲਾ ਏ। ਪੇਪਰ ਬੱਚਿਆਂ ਦੇ ਜੋ ਨੇ ਉਹ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰਨੀ ਪਵੇਗੀ ਤੁਹਾਨੂੰ। ਦੂਸਰੀ ਗੱਲ ਇਹ ਆ ਕਿ ਸੂਰਜ ਅੱਠਵੇਂ ਸਥਾਨ ਵਿੱਚ ਜਾਏਗਾ, ਜੋ ਕਿ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਮਾਂ ਦਾ ਕਾਰਕ ਹੈ, ਤਾਂ ਸੁੱਖਾਂ 'ਚ ਥੋੜ੍ਹੀ ਡਿਸਟਰਬੈਂਸ ਹੋ ਸਕਦੀ ਹੈ, ਭੈਣ ਭਾਈ ਨਾਲ ਝਗੜਾ ਵੱਧ ਸਕਦਾ ਹੈ, ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਪੈਸੇ ਨੂੰ ਲੈਣ ਦੇਣ ਕਰਕੇ ਵੀ ਵੱਧ ਸਕਦੀ ਹੈ।
ਤਾਂ ਧਿਆਨ ਰੱਖਣ ਵਾਲੀ ਗੱਲ ਇਹ ਹੈ, ਕੋਈ ਨਾ ਕੋਈ ਇਹੋ ਜਿਹੀ ਖਬਰ ਵੀ ਸੁਣਨ ਨੂੰ ਮਿਲ ਜੇਗੀ ਇਸ ਮਹੀਨੇ ਜੋ ਤੁਹਾਡੇ ਮਨ ਨੂੰ ਡਿਸਟਰਬ ਕਰੇਗੀ। ਤੁਹਾਨੂੰ ਮੇਨ ਕੰਮ ਕੀ ਕਰਨਾ ਤੁਸੀਂ? ਸ਼ੁੱਕਰ ਨੂੰ ਸ਼ੁਭ ਕਰਨ ਲਈ ਕੰਨਾਂ ਪਿੱਛੇ ਇਤਰ ਲਗਾਉਂਦੇ ਰਹਿਣਾ ਪੂਰਾ ਮਹੀਨਾ ਤੇ ਗਾਂ ਨੂੰ ਰੋਟੀ ਪਾਉਂਦੇ ਰਹਿਣਾ। ਤੇ ਦੂਜੀ ਗੱਲ, ਕਿਉਂਕਿ ਅੱਠਵੇਂ ਤੋਂ ਸ਼ੁੱਕਰ ਨੇ ਨਿਕਲ ਹੀ ਜਾਣਾ ਇੱਕ ਦੋ ਦਿਨ ਬਾਅਦ, ਤੁਹਾਡੇ ਲਗਨ ਦਾ ਮਾਲਕ ਹੈ, ਤੇ ਸੂਰਜ ਸੰਗਰਾਂਦ ਤੋਂ ਬਾਅਦ ਜੋ ਅੱਠਵੇਂ ਸਥਾਨ ਵਿੱਚ ਜਾ ਰਿਹਾ, ਉਸ ਦਾ ਸ਼ੁਭ ਫਲ ਲੈਣ ਦੇ ਲਈ ਪਿਤਾ ਨਾਲ ਬਹਿਸਬਾਜ਼ੀ ਨਹੀਂ ਕਰਨੀ ਤੇ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਤੇ ਗਾਂ ਨੂੰ ਗੁੜ ਖਿਲਾਉਂਦੇ ਰਹਿਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਲਈ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਹ ਦਿਸੰਬਰ ਦਾ ਮਹੀਨਾ ਠੀਕ ਠਾਕ ਮਿਲੇ ਜੁਲੇ ਪ੍ਰਭਾਵ ਵਾਲਾ ਰਹਿਣ ਵਾਲਾ ਹੈ, ਕਿਉਂਕਿ ਬੁੱਧ ਨੇ ਪਿੱਛੇ ਵਕਰੀ ਹੋ ਕੇ ਪਿੱਛੇ ਤੁਲਾ ਰਾਸ਼ੀ ਵਿੱਚ ਆ ਜਾਣਾ ਹੈ, ਤਾਂ ਉਹਦੇ ਨਾਲ ਤੇ ਇੱਕ ਮੰਗਲ ਵੀ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਵਕਰੀ ਹੋਣ ਵਾਲਾ ਹੈ, ਉਹਦੇ ਨਾਲ ਥੋੜ੍ਹਾ ਜਿਹਾ ਪ੍ਰਭਾਵ ਤੇ ਪਵੇਗਾ ਇਸ ਮਹੀਨੇ। ਪਰ ਜੋ ਜੋ ਪ੍ਰਭਾਵ ਪਵੇਗਾ ਆਪਾਂ ਤੁਹਾਨੂੰ ਤੁਹਾਡੀ ਰਾਸ਼ੀ ਮੁਤਾਬਕ ਦੱਸਦੇ ਰਵਾਂਗੇ। ਤੇ ਕੀ ਕਰਨਾ ਤੁਸੀਂ ਮੇਨ ਇਸ ਮਹੀਨੇ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ? ਇੱਕ ਤਾਂ ਆਪਣੀ ਸਿਹਤ ਦਾ ਧਿਆਨ ਰੱਖਣਾ, ਲੱਤਾਂ ਬਾਹਾਂ ਵਿੱਚ ਦਰਦ, ਦੂਜਾ ਉਧਾਰ ਲੈਣ ਤੋਂ ਬਚਣਾ ਹੈ, ਤੀਜਾ ਇਰੀਟੇਟ ਘੱਟ ਹੋਣਾ ਹੈ, ਕਿਉਂਕਿ ਤੁਹਾਡੀ ਸੋਚ ਦਾ ਮਾਲਕ ਜੋ ਹੈ ਉਹ ਅੱਠਵੇਂ ਸਥਾਨ ਵਿੱਚ ਚਲਾ ਜਾਏਗਾ, ਜੋ ਤੁਹਾਡੀ ਸੋਚ ਨੂੰ ਪ੍ਰਭਾਵਿਤ ਕਰ ਸਕਦਾ ਹੈ। ਮਤਲਬ ਸਟੇਬਿਲਿਟੀ ਬਣਾ ਕੇ ਰੱਖੋਗੇ, ਮਨ ਤੇ ਥੋੜ੍ਹੀ ਸ਼ਾਂਤੀ ਨਾਲ ਰਵੋਗੇ ਤਾਂ ਇਹ ਮਹੀਨਾ ਵਧੀਆ ਜਾ ਸਕਦਾ ਹੈ। ਗਾਂ ਨੂੰ ਰੋਟੀ ਪਾਉਂਦੇ ਰਹਿਣੇ ਆ, ਲੰਗਰ ਵਿੱਚ ਤੁਸੀਂ ਕਦੇ-ਕਦੇ ਦਲੀਆ ਦਿੰਦੇ ਰਹਿਣਾ, ਤਾਂ ਇਹ ਮਹੀਨਾ ਸ਼ੁਭ ਫਲ ਤੁਹਾਨੂੰ ਦੇ ਸਕਦਾ, ਕਿਉਂਕਿ ਸੂਰਜ ਸੱਤਵੇਂ ਸਥਾਨ ਵਿੱਚ ਆ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਧਨ ਦਾ ਮਾਲਕ ਜਾਏਗਾ ਛੇਵੇਂ ਸਥਾਨ ਵਿੱਚ, ਸ਼ੁੱਕਰ ਜਾ ਰਿਹਾ ਤੁਹਾਡੇ ਸੱਤਵੇਂ ਸਥਾਨ ਵਿੱਚ। ਤਾਂ ਕਰਕ ਰਾਸ਼ੀ ਤੇ ਕਰਕ ਲਗਨ ਵਾਲਿਆਂ ਦੇ ਇਸ ਮਹੀਨੇ ਸ਼ਾਦੀ ਹੋਣ ਦੇ ਕਾਫੀ ਚਾਂਸ ਨੇ, ਗੱਡੀ ਲੈਣ ਦੇ ਉਸ ਤੋਂ ਵੀ ਜ਼ਿਆਦਾ ਅੱਛੇ ਚਾਂਸ ਨੇ, ਪੈਸਾ ਤੁਹਾਡਾ ਬਿਜ਼ਨਸ ਕੰਮਕਾਰ ਤੁਹਾਡਾ ਅੱਛਾ ਚੱਲਣ ਵਾਲਾ ਹੈ। ਪਰੇਸ਼ਾਨੀ ਸਿਰਫ ਇਸ ਚੀਜ਼ ਦੀ ਹੈ ਕਿ ਸੂਰਜ ਜੋ ਹੈ ਪੰਦਰਾਂ ਤਰੀਕ ਨੂੰ ਜੋ ਛੇਵੇਂ ਸਥਾਨ ਵਿੱਚ ਚਲਾ ਜਾਏਗਾ, ਤਾਂ ਥੋੜ੍ਹੇ ਜਿਹਾ ਪਿਛਲੇ ਪਿਛਲੇ ਦਿੱਤੇ ਪੈਸੇ ਨੂੰ ਕਿਸੇ ਨੂੰ ਲੈ ਕੇ ਜਾਂ ਕਿਸੇ ਪ੍ਰਾਪਰਟੀ ਦੇ ਝਗੜੇ ਨੂੰ ਲੈ ਕੇ, ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਨਾ ਕੋਈ ਸੋਚ ਜੋ ਹੈ ਡਿਸਟਰਬ ਰਹੇਗੀ, ਮਤਲਬ ਅਜੀਬ ਜਿਹਾ ਡਰ ਬਣਿਆ ਰਹੇਗਾ। ਉਹਦੇ ਲਈ ਤੁਸੀਂ ਕੀ ਕਰਨਾ? ਚੰਦਰਮਾ ਨੂੰ ਕੰਟਰੋਲ ਕਰਨ ਲਈ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ, ਬਾਂਦਰਾਂ ਨੂੰ ਕੁਝ ਨਾ ਕੁਝ ਖਾਣ ਨੂੰ ਪਾਉਂਦੇ ਰਹਿਣਾ ਤੇ ਸੂਰਜ ਨੂੰ ਸ਼ੁਭ ਕਰਨ ਦੇ ਲਈ ਤਾਂਬੇ ਦਾ ਪੈਸਾ ਆਪਣੇ ਕੋਲ ਰੱਖ ਲੈਣਾ। ਵਰਗੋ ਜਾਨੀ ਸੌਰੀ ਲੀਓ ਜਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਲਈ ਸੂਰਜ ਲਗਨ ਦਾ ਮਾਲਕ ਇਸ ਮਹੀਨੇ ਪੰਦਰਾਂ ਤਰੀਕ ਨੂੰ ਜਾਵੇਗਾ ਛੇਵੇਂ ਸਥਾਨ ਵਿੱਚ। ਕੱਲ੍ਹ ਤੋਂ ਸ਼ੁੱਕਰ ਜੋ ਜਾ ਰਿਹਾ ਉਸ ਮੁਤਾਬਕ ਚੰਦਰ ਤੇ ਨਾਲ ਕੇਤੂ ਤੋਂ ਕ੍ਰੋਸਿੰਗ ਕਰਕੇ ਜੋ ਗ੍ਰਹਿਾਂ ਦੀ ਸਥਿਤੀ ਬਣ ਰਹੀ ਹੈ ਇਸ ਮਹੀਨੇ, ਉਹ ਇਹ ਆ ਕਿ ਵਿਦਿਆਰਥੀਆਂ ਲਈ ਬਹੁਤ ਅੱਛੀ ਆ। ਕੋਈ ਟੈਸਟ ਦੇਣਾ, ਪੇਪਰ ਦੇਣਾ ਤਾਂ ਮਿਹਨਤ ਮੁਤਾਬਕ ਪੂਰਾ ਫਲ ਮਿਲਣ ਵਾਲਾ ਹੈ। ਪਰ ਜਦੋਂ ਤੱਕ ਬੁੱਧ ਸੂਰਜ ਦੇ ਨਾਲ ਜਾ ਕੇ ਮੰਗਲ ਨੂੰ ਨੇਕ ਨਹੀਂ ਕਰਦਾ, ਮਤਲਬ ਤੁਹਾਡੇ ਕਿਸਮਤ ਦੇ ਮਾਲਕ ਨੂੰ ਨਹੀਂ ਚਲਾਉਂਦਾ, ਉਦੋਂ ਤੱਕ ਤੁਸੀਂ ਹਰ ਤਰ੍ਹਾਂ ਦਾ ਡਿਸੀਜਨ ਆਪਣੇ ਪਿਤਾ ਦੀ ਸਲਾਹ ਨਾਲ ਕਰੋਗੇ ਤਾਂ ਹੋਰ ਜ਼ਿਆਦਾ ਸ਼ੁਭਤਾ ਦੇ ਅਸਰ ਤੁਹਾਨੂੰ ਮਿਲ ਸਕਦੇ ਆ। ਦੂਸਰੀ ਗੱਲ ਇਹ ਹੈ ਕਿ ਜਲਦੀ ਉੱਠਣਾ, ਸੂਰਜ ਭਾਵੇਂ ਦਿਖੇ ਨਾ ਦਿਖੇ ਦਰਸ਼ਨ ਕਰਨਾ, ਦਰਸ਼ਨ ਕਰਨਾ ਮੀਨਸ ਪੂਰਬ ਵਾਲੀ ਸਾਈਡ ਨੂੰ ਕਰਕੇ ਮੂੰਹ, ਗਾਇਤਰੀ ਮੰਤਰ ਪੜ੍ਹਨਾ, ਪਿਤਾ ਦੇ ਪੈਰੀਂ ਹੱਥ ਲਗਾਉਣਾ ਇਸ ਮਹੀਨੇ ਦੀ ਮਜ਼ਬੂਤੀ ਹੋਏਗੀ, ਕਿਉਂਕਿ ਕੇਤੂ ਦੇ ਨਕਸ਼ਤਰ ਤੇ ਚਲਾ ਜਾਏਗਾ ਸੂਰਜ ਤੇ ਕਾਲਾਪਨ ਤੇਜ਼ੀ ਨੁਕਸਾਨ ਦਾ ਕਾਰਨ ਬਣੇਗੀ।
ਦੂਸਰੀ ਗੱਲ ਇਹ ਆ ਕਿ ਪ੍ਰੇਮ ਸੰਬੰਧਾਂ ਵਿੱਚ ਪਈਆਂ ਦੂਰੀਆਂ ਠੀਕ ਹੋ ਜਾਣਗੀਆਂ, ਇਰੀਟੇਸ਼ਨ ਘਟੇਗੀ। ਠੀਕ, ਬਸ ਧਿਆਨ ਰੱਖਣ ਵਾਲੀ ਗੱਲ ਇੱਕ ਹੋਰ ਆ ਕਿ ਪਿੱਤਲ ਜਾਂ ਚਾਂਦੀ ਦੇ ਗਲਾਸ 'ਚ ਤੁਸੀਂ ਵੀ ਪਾਣੀ ਪੀ ਸਕਦੇ ਹੋ। ਤੇ ਦੂਸਰੀ ਗੱਲ ਇਹ ਆ ਕਿ ਕੇਸਰੀ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਲਓ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਹੈ ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਚੌਥੇ ਖਾਨੇ ਵਿੱਚ ਜਾਏਗਾ। ਚੋਰੀ ਹੋਣ ਤੋਂ ਕੋਈ ਕੀਮਤੀ ਚੀਜ਼ਾਂ ਦੀ ਸੰਭਾਲ ਰੱਖਣੀ ਚਾਹੀਦੀ ਹੈ ਤੁਹਾਨੂੰ। ਡਰ ਤੁਹਾਨੂੰ ਰਹੇਗਾ। ਯਾਤਰਾ ਤੁਹਾਡੀ ਅੱਛੀ ਜਾਏਗੀ। ਧਾਰਮਿਕ ਜਗ੍ਹਾ ਤੇ ਕਿਸੇ ਦਰਸ਼ਨ ਕਰਨ ਦਾ ਮਨ ਬਣ ਰਿਹਾ ਤਾਂ ਉਹ ਹੋ ਜਾਣਗੇ। ਮਾਂ ਦੀ ਸਿਹਤ ਥੋੜ੍ਹੀ ਜਿਹੀ ਖਰਾਬ, ਬੀ ਪੀ ਇੱਕਦਮ ਵੱਧ ਸਕਦਾ, ਤਾਂ ਇਹ ਧਿਆਨ ਰੱਖਣਾ ਤੁਸੀਂ। ਦੂਸਰੀ ਮੇਨ ਗੱਲ ਇਹ ਆ ਕਿ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਠੀਕ ਠਾਕ ਜਾਣ ਵਾਲਾ, ਨਾ ਬਹੁਤਾ ਅੱਛਾ ਕਰਨ ਵਾਲਾ ਤੇ ਨਾ ਬਹੁਤਾ ਨੁਕਸਾਨ ਕਰਨ ਵਾਲਾ। ਰਹੀ ਗੱਲ ਮੰਗਲ ਤੇ ਬੁੱਧ ਦੇ ਮਾਰਗੀ ਤੇ ਵਕਰੀ ਹੋਣ ਵਾਲੀ, ਤੇ ਬੁੱਧ ਕਿਉਂਕਿ ਵਕਰੀ ਚੱਲ ਹੀ ਰਿਹਾ, ਉਹ ਉਦੇ ਹੋ ਜਾਏਗਾ ਤੇ ਮਾਰਗੀ ਹੋ ਜਾਏਗਾ, ਜਾਂ ਗੁਰੂ ਵਕਰੀ ਚੱਲ ਰਿਹਾ, ਤਾਂ ਉਹਦੇ ਹਿਸਾਬ ਦੇ ਨਾਲ ਤੁਸੀਂ ਬ੍ਰਹਿਸਪਤ ਨੂੰ ਸ਼ੁਭ ਕਰਨਾ, ਜੋ ਜੋ ਕਿ ਰਾਹੂ ਪਹਿਲਾਂ ਹੀ ਉਸ ਸਥਾਨ ਵਿੱਚ ਹੈ, ਤਾਂ ਉਹਦੇ ਲਈ ਕਦੇ ਕਦੇ ਇੱਕ ਨਾਰੀਅਲ, ਫਟਕੜੀ ਵਾਲੇ ਪਾਣੀ ਦੀ ਕੁਰਲੀ ਹੈ ਨਾ, ਅਤੇ ਭੈਣਾਂ ਨਾਲ ਸੰਬੰਧ ਸ਼ੁਭ ਰੱਖੋਗੇ ਤਾਂ ਇਹ ਗ੍ਰਹਿਾਂ ਦਾ ਸ਼ੁਭ ਪ੍ਰਭਾਵ ਤੁਹਾਨੂੰ ਮਿਲਦਾ ਰਹੇਗਾ। ਚੱਲਦੇ ਪਾਣੀ ਵਿੱਚ ਕਦੇ ਕਦੇ ਗੁੜ ਤੇ ਕਦੇ ਕਦੇ ਕਣਕ ਜਾਂ ਦਲੀਆ ਜਲ ਪ੍ਰਵਾਹ ਕਰਨ ਤੇ ਸੂਰਜ, ਬੁੱਧ, ਸ਼ੁੱਕਰ ਦਾ ਸ਼ੁਭ ਫਲ ਮਿਲੇਗਾ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ ਗ੍ਰਹਿਾਂ ਦੇ ਮੁਤਾਬਕ ਇਸ ਮਹੀਨੇ ਯਾਨੀ ਦਿਸੰਬਰ ਦੇ ਮਹੀਨੇ ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਮੇਨ ਮਾਇਨੇ ਰੱਖੇਗਾ, ਜੋ ਕਿ ਤੀਜੇ ਖਾਨੇ ਤੋਂ ਚੌਥੇ ਖਾਨੇ ਵਿੱਚ ਜਾਏਗਾ। ਬਹੁਤ ਅੱਛਾ। ਘਰ ਮਕਾਨ ਬਣਾਉਣ ਲਈ, ਪਲਾਟ ਦੀ ਡੀਲ ਲਈ, ਜ਼ਮੀਨ ਜਾਇਦਾਦ ਲਈ, ਵੇਚਣ ਖਰੀਦਣ ਲਈ ਇਹ ਮਹੀਨਾ ਤੁਹਾਡੇ ਲਈ ਬਹੁਤ ਅੱਛਾ ਜਾਣ ਵਾਲਾ ਹੈ, ਕਿਉਂਕਿ ਉਸ ਤੋਂ ਬਾਅਦ ਸ਼ੁੱਕਰ ਦੀ ਸ਼ਨੀ ਤੋਂ ਕ੍ਰੋਸਿੰਗ ਹੋਏਗੀ ਤੇ ਕੰਮਕਾਰ ਤੁਹਾਡੇ ਹੋ ਜਾਣਗੇ। ਜਦੋਂ ਕੁੰਭ ਰਾਸ਼ੀ 'ਚ ਇਸ ਮਹੀਨੇ ਅਖੀਰ ਨੂੰ ਜਾਏਗਾ ਤੇ ਉਸ ਤੋਂ ਪਹਿਲਾਂ ਸ਼ਨੀ ਦੇ ਘਰ 'ਚ ਜਾ ਰਿਹਾ, ਸਭ ਤੋਂ ਬੈਸਟ ਇਹੀ ਆ। ਤੇ ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਹੈ ਜਾਂ ਇਸ ਮਹੀਨੇ ਜਿਹੜੇ ਗ੍ਰਹਿ ਮਾਰਗੀ ਜਾਂ ਵਕਰੀ ਹੋ ਰਿਹਾ, ਉਸ ਮੁਤਾਬਕ ਪੈਸੇ ਦਾ ਲੈਣ ਦੇਣ ਥੋੜ੍ਹਾ ਜਿਹਾ ਧਿਆਨ ਨਾਲ ਤੁਸੀਂ ਵੀ ਕਰਨਾ ਹੈ, ਤੇ ਦੂਸਰਾ ਲੜਾਈ ਝਗੜੇ ਤੋਂ, ਜਰ ਜੋਰੂ ਜ਼ਮੀਨ ਦੇ ਝਗੜੇ ਤੋਂ ਬਚਣਾ ਹੈ, ਤਾਂ ਪਰੇਸ਼ਾਨੀਆਂ ਘਟਣਗੀਆਂ। ਉਪਾਅ ਇਸ ਮਹੀਨੇ ਦਾ ਇਹ ਰਹੇਗਾ ਕਿ ਕਦੇ-ਕਦੇ ਬੁੱਧਵਾਰ ਜਾਂ ਸ਼ੁੱਕਰਵਾਰ ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਦਿੰਦੇ ਰਹਿਣਾ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖੋ ਹਜੇ ਪੰਦਰਾਂ ਦਿਨ ਨੇ, ਪੰਦਰਾਂ ਦਿਨ ਬਾਅਦ ਸੂਰਜ ਲਗਨ ਚੋਂ ਨਿਕਲੇਗਾ, ਤਾਂ ਉਦੋਂ ਤੱਕ ਤੇ ਸ਼ੁੱਕਰ ਤੇ ਰਾਸ਼ੀ ਪਰਿਵਰਤਨ ਕੱਲ੍ਹ ਪਰਸੋਂ ਕਰ ਜਾਏਗਾ। ਬੁੱਧ ਲਗਨ ਵਿੱਚ ਜੋ ਮਾਰਗੀ ਹੋ ਜਾਏਗਾ, ਉਹ ਬਾਰ੍ਹਵੇਂ ਖਾਨੇ ਵਿੱਚ ਦਾ ਕੰਮ ਵੀ ਕਰੇਗਾ ਤੇ ਹੁਣ ਵਕਰੀ ਚੱਲ ਰਿਹਾ ਹੈ, ਹਨਾ। ਇਹਨਾਂ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇਹ ਮਹੀਨਾ ਤੁਹਾਡੇ ਲਈ ਸ਼ੁਭ ਜਾਏ। ਚੰਦਰ ਦੇ ਮੁਤਾਬਕ, ਮੰਗਲ ਦੇ ਮੁਤਾਬਕ, ਤੁਹਾਡੇ ਲਗਨ ਦੇ ਮਾਲਕ ਦੇ ਮੁਤਾਬਕ ਜੋ ਨੀਚ ਦਾ ਚੱਲ ਰਿਹਾ, ਹਜੇ ਚੱਲੇਗਾ ਲੰਬਾ ਸਮਾਂ ਤੇ ਬੈਠਾ ਵੀ ਹੋਇਆ ਹੈ ਤੁਹਾਡੀ ਰਾਸ਼ੀ ਤੋਂ ਨੌਵੇਂ ਸਥਾਨ ਦੇ ਵਿੱਚ, ਤਾਂ ਉਹਦੇ ਲਈ ਤੁਸੀਂ ਕੀ ਕਰੋ, ਬੱਚਿਆਂ ਨੂੰ ਮੁਨੱਕੇ ਦੇਣੇ ਸ਼ੁਰੂ ਕਰ ਦਿਓ, ਬੱਚਿਆਂ ਨੂੰ ਮੂੰਗਫਲੀ ਵਗੈਰਾ ਵੰਡੋ, ਉਹਦੇ ਨਾਲ ਮੰਗਲ ਤੇ ਬੁੱਧ ਦੋਨੋਂ ਹੀ ਸ਼ੁਭ ਫਲ ਦੇ ਜਾਂਦੇ ਆ। ਕਾਲਾ ਨੀਲਾ ਰੰਗ ਤੁਹਾਨੂੰ ਹਮੇਸ਼ਾ ਹੀ ਆਪਾਂ ਮਨਾ ਕਰਦੇ ਹਾਂ, ਪਰ ਹੁਣ ਤੇ ਬਿਲਕੁਲ ਵੀ ਨਹੀਂ ਪਾਉਣਾ, ਕਿਉਂਕਿ ਗ੍ਰਹਿਾਂ ਦੀਆਂ ਯੁਤੀਆਂ ਜੋ ਨੇ, ਜਦੋਂ ਆਪਣੇ ਮਿੱਤਰ ਗ੍ਰਹਿ ਡਾਊਨ ਹੁੰਦੇ ਆ ਤਾਂ ਕੋਈ ਪਰੇਸ਼ਾਨੀ ਆ ਜਾਂਦੀ ਹੈ। ਸੂਰਜ ਧਨੂ ਰਾਸ਼ੀ ਵਿੱਚ ਜਾਏਗਾ ਤਾਂ ਵੈਸੇ ਵ੍ਰਿਸ਼ਚਿਕ ਰਾਸ਼ੀ ਵਿੱਚ ਵੀ ਉਹਨੇ ਚੰਗਾ ਕੰਮ ਕੀਤਾ, ਧਨੂ 'ਚ ਵੀ ਠੀਕ ਠਾਕ ਹੀ ਕੰਮ ਕਰੇਗਾ। ਤਾਂ ਇਹ ਮਹੀਨਾ ਤੁਹਾਡੇ ਲਈ ਤਕਰੀਬਨ ਤਕਰੀਬਨ ਠੀਕ ਹੀ ਜਾਏਗਾ। ਬਸ ਕਾਲਾ ਨੀਲਾ ਰੰਗ ਹੀ ਘੱਟ ਪਾਉਣਾ ਹੈ ਤੇ ਗਾਂ ਨੂੰ ਕਦੇ ਕਦੇ ਕੁਝ ਨਾ ਕੁਝ ਪਾਉਂਦੇ ਰਹਿਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਤਕਰੀਬਨ ਮੰਗਲ ਜੋ ਹੈ ਨਾ, ਧਨੂ ਰਾਸ਼ੀ ਵਾਲਿਆਂ ਦੀ ਜੋ ਮੰਗਲ ਦੀ ਸਥਿਤੀ ਹੈ ਉਹ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਬਣੀ ਹੋਈ ਹੈ, ਹੈ ਨਾ। ਅੱਠਵੇਂ ਸਥਾਨ ਵਿੱਚ ਮੰਗਲ ਤੁਹਾਨੂੰ ਪਤਾ ਹੈ ਕਿ ਜ਼ਿਆਦਾ ਮੰਗਲਮਈ ਕੰਮਾਂ ਵਿੱਚ ਥੋੜ੍ਹਾ ਰੁਕਾਵਟ ਪਾਉਂਦਾ ਹੀ ਹੈ, ਹੈ ਨਾ। ਤਾਂ ਮੰਗਲਮਈ ਕੰਮਾਂ ਵਿੱਚ ਰੁਕਾਵਟ ਨਾ ਪਵੇ ਜਾਂ ਮੰਗਲ ਦਾ ਪ੍ਰਭਾਵ ਸਾਡੇ ਲਈ ਸ਼ੁਭ ਫਲ ਦੇਵੇ, ਤਾਂ ਇਹਦੇ ਲਈ ਤੁਸੀਂ ਮੰਗਲ ਦੇ ਉਪਾਅ ਜ਼ਰੂਰ ਕਰਨੇ ਆ। ਗਾਂ ਗਾਂ ਨਹੀਂ ਸੌਰੀ ਕੁੱਤੇ ਨੂੰ ਮਿੱਠੀ ਰੋਟੀ ਪਾਉਂਦੇ ਰਹਿਣਾ ਹੈ ਹਜੇ ਤੁਸੀਂ। ਅਤੇ ਸੂਰਜ ਲਗਨ ਵਿੱਚ ਆ ਜਾਏਗਾ, ਬੁੱਧ ਹਜੇ ਰਹੇਗਾ ਹੀ ਬਾਰ੍ਹਵੇਂ ਸਥਾਨ ਵਿੱਚ ਜਾਂ ਗਿਆਰ੍ਹਵੇਂ ਸਥਾਨ ਵਿੱਚ ਰਹੇਗਾ, ਤਾਂ ਇਹ ਇੰਨਾ ਸ਼ੁਭ ਫਲ ਨਹੀਂ ਦਿੰਦਾ। ਤਾਂ ਹਲਕੇ ਵਿੱਚ ਕਿਸੇ ਵੀ ਤਰ੍ਹਾਂ ਦੇ ਪੇਪਰ ਵਰਕ ਨੂੰ ਤੁਹਾਨੂੰ ਨਹੀਂ ਲੈਣਾ ਚਾਹੀਦਾ। ਨਾਲ ਹੀ ਜੋ ਗ੍ਰਹਿਾਂ ਦੀਆਂ ਸਥਿਤੀਆਂ ਨੇ ਜਾਂ ਚੰਦਰਮਾ ਦੀ ਸਥਿਤੀ ਜੋ ਹੋਏਗੀ, ਕੇਤੂ ਤੋਂ ਕ੍ਰੋਸਿੰਗ ਹੋ ਰਹੀ ਹੈ, ਕਦੇ ਸੂਰਜ ਦੀ ਕ੍ਰੋਸਿੰਗ ਦ੍ਰਿਸ਼ਟੀ ਪੈ ਰਹੀ ਹੈ, ਤਾਂ ਉਸ ਦੇ ਮੁਤਾਬਕ ਕਿਉਂਕਿ ਮੇਨ ਮਾਇਨੇ ਰੱਖਦਾ ਹੈ ਬ੍ਰਹਿਸਪਤ ਜੋ ਤੁਹਾਡੇ ਲਗਨ ਦਾ ਮਾਲਕ ਹੈ, ਤਾਂ ਬ੍ਰਹਿਸਪਤ ਜੋ ਹੈ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਹੈ, ਤਾਂ ਛੇਵੇਂ ਸਥਾਨ ਵਿੱਚ ਬ੍ਰਹਿਸਪਤ ਓਨਾ ਸ਼ੁਭ ਫਲ ਨਹੀਂ ਦਿੰਦਾ। ਤਾਂ ਤੁਸੀਂ ਵੀ ਤਕਰੀਬਨ ਆਪਣੇ ਕੀਮਤੀ ਚੀਜ਼ਾਂ ਦੀ ਸੰਭਾਲ ਰੱਖਣੀ ਜ਼ਰੂਰੀ ਹੈ। ਤਾਂ ਸੋਨਾ ਵਗੈਰਾ, ਪੈਸਾ ਵਗੈਰਾ ਇਹ ਜ਼ਰੂਰ ਤੁਸੀਂ ਸੰਭਾਲ ਰੱਖਣੀ ਹੈ। ਨਾਲ ਹੀ ਕਿਉਂਕਿ ਛੇ ਦਸੰਬਰ ਨੂੰ ਛੇ ਦਸੰਬਰ ਨੂੰ ਜੋ ਹੈ ਉਹ ਵਕਰੀ ਹੋ ਰਿਹਾ ਮੰਗਲ, ਤਾਂ ਛੇ ਦਸੰਬਰ ਤੋਂ ਬਾਅਦ ਜੋ ਮੰਗਲ ਅੱਠਵੇਂ ਸਥਾਨ ਵਿੱਚ ਹੈ ਤੁਹਾਡੇ ਤਾਂ ਵਕਰੀ ਹੋਏਗਾ, ਤਾਂ ਉਸ ਦੇ ਲਈ ਤੁਹਾਨੂੰ ਥੋੜ੍ਹੀ ਬਹੁਤੀ ਜਿਹੀ ਰਿਲੈਕਸ ਤਾਂ ਤੁਹਾਨੂੰ ਮਿਲੇਗੀ। ਬਾਰ੍ਹਵੇਂ ਸਥਾਨ ਦਾ ਮਾਲਕ ਹੈ, ਫਿਰ ਵੀ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ, ਜ਼ਿਆਦਾ ਪੈਸਾ ਧਨ ਆਉਣ ਦੇ ਅਸਾਰ ਥੋੜ੍ਹੇ ਘੱਟ ਨੇ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ, ਤਾਂ ਸੰਭਲ ਕੇ ਚੱਲਣਾ ਹੈ। ਪਰ ਸ਼ੁੱਕਰ ਜਾ ਕੇ ਦੂਸਰੇ ਤੁਹਾਡੀਆਂ ਸਥਿਤੀਆਂ ਨੂੰ ਬੈਲੈਂਸ ਕਰਨ ਲਈ ਬਹੁਤ ਅੱਛਾ ਫਲ ਦੇਣ ਵਾਲਾ ਹੈ। ਤਾਂ ਕਿਉਂਕਿ ਸ਼ੁੱਕਰ ਇਨਕਮ ਦਾ ਮਾਲਕ ਵੀ ਹੈ, ਧਨ ਲਈ ਤਾਂ ਚੰਗਾ ਹੈ, ਸਿਹਤ ਲਈ, ਬਿਜ਼ਨਸ ਦੇ ਰਿਸਕ ਲੈਣ ਲਈ ਚੰਗਾ ਨਹੀਂ ਹੈ, ਤਾਂ ਥੋੜ੍ਹਾ ਸੰਭਲ ਕੇ ਚੱਲਿਓ, ਠੀਕ ਹੈ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਲਗਨ ਵਿੱਚ ਆ ਜਾਏਗਾ, ਤਾਂ ਸ਼ੁੱਕਰ ਤੁਹਾਡੇ ਲਈ ਸ਼ੁਭ, ਸੂਰਜ ਤੁਹਾਡੇ ਲਈ ਬਾਰ੍ਹਵੇਂ ਸਥਾਨ ਵਿੱਚ ਚਲਾ ਜਾਏਗਾ। ਅਸ਼ਟਮੇਸ਼ਾ ਬਾਰ੍ਹਵੇਂ ਸਥਾਨ ਵਿੱਚ ਜਾ ਕੇ ਛੇਵੇਂ ਖਾਨੇ ਨੂੰ ਦੇਖੇਗਾ। ਲੋਨ ਲੈ ਕੇ ਕੋਈ ਕੰਮ ਕਰਨ ਬਾਰੇ ਸੋਚ ਰਹੇ ਤਾਂ ਉਹ ਲਿਆ ਜਾਏਗਾ। ਦੂਸਰੀ ਗੱਲ ਇਹ ਆ ਕਿ ਇਸ ਮਹੀਨੇ ਜੋ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਹੈ ਜਾਂ ਮੰਗਲ ਜੋ ਹੈ ਉਹ ਹੋ ਰਿਹਾ ਹੈ ਤੁਹਾਡੇ ਲਈ ਵਕਰੀ ਜਾਂ ਹੈ ਨਾ ਵਕਰੀ ਹੋ ਰਿਹਾ ਛੇ ਦਸੰਬਰ ਨੂੰ, ਤਾਂ ਇਹਦੇ ਲਈ ਤੁਸੀਂ ਜੋ ਕੰਮਕਾਰ ਕਰਨੇ ਨੇ, ਕਿਉਂਕਿ ਇੱਕੀ ਜਨਵਰੀ ਨੂੰ ਫਿਰ ਇਹਨੇ ਮਿਥੁਨ ਰਾਸ਼ੀ ਵਿੱਚ ਵਾਪਸ ਚਲੇ ਜਾਣਾ ਹੈ ਅਤੇ ਚੌਵੀ ਫਰਵਰੀ ਨੂੰ ਫਿਰ ਮਾਰਗੀ ਹੋ ਜਾਣਾ, ਇਸ ਤਰ੍ਹਾਂ ਇਹਨੇ ਹਜੇ ਇੱਥੇ ਹੀ ਘੁੰਮਣਾ ਹੈ। ਤਾਂ ਉਹਦੇ ਲਈ ਤੁਸੀਂ ਆਪਣੇ ਪੇਟ ਦੀ ਗਰਮੀ ਤੋਂ ਬਚਾਅ ਦੇ ਲਈ ਮੰਗਲ ਨੂੰ ਸ਼ੁਭ ਕਰਨ ਦੇ ਲਈ ਪਤੀਸਾ ਕਦੇ-ਕਦੇ ਧਾਰਮਿਕ ਸਥਾਨ 'ਤੇ ਰੱਖਣਾ ਹੈ, ਵਿਰੋਧ ਨਮਕ ਕਦੇ-ਕਦੇ ਲੰਗਰ 'ਚ ਦੇਣਾ ਹੈ, ਵਿਰੋਧੀਆਂ ਨੂੰ ਆਪਣੇ ਭੇਤ ਦੇਣੇ ਹੀ ਨਹੀਂ ਹੈ, ਵਾਧੂ ਖੱਜਲ ਖੁਆਰੀ ਤੋਂ ਆਪਣੇ ਆਪ ਨੂੰ ਕੱਢਣ ਦੇ ਲਈ ਮੈਡੀਟੇਸ਼ਨ ਕਰਦੇ ਰਹਿਣਾ।
ਤਾਂ ਕਹਿ ਸਕਦੇ ਹਾਂ ਆਪਾਂ ਕਿ ਪਰਸਨੈਲਿਟੀ ਅੱਛੀ ਕਰੇਗਾ ਇੱਥੇ ਬੈਠਾ ਹੋਇਆ ਸ਼ੁੱਕਰ ਵੀ ਤੇ ਸੂਰਜ ਵੀ ਬਾਰ੍ਹਵੇਂ ਸਥਾਨ ਵਿੱਚ ਬੈਠਾ ਹੋਇਆ ਤੇ ਇਨਕਮ 'ਚ ਬੈਠਾ ਹੋਇਆ ਬੁੱਧ ਵੀ, ਠੀਕ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਦਿਸੰਬਰ ਦਾ ਮਹੀਨਾ ਠੀਕ ਠਾਕ ਜਾਏਗਾ, ਕਿਉਂਕਿ ਮੰਗਲ ਜੋ ਹੈ ਉਹ ਠੀਕ ਫਲ ਦੇ ਰਿਹਾ ਤੁਹਾਨੂੰ, ਤੇ ਭਾਵੇਂ ਉਹ ਛੇ ਦਿਸੰਬਰ ਨੂੰ ਵੱਕਰੀ ਹੋ ਰਿਹਾ, ਪਰ ਵੱਕਰੀ ਮੰਗਲ, ਕਿਉਂਕਿ ਮੰਗਲ ਤੁਹਾਡੇ ਹਿੰਮਤ ਦਾ ਮਾਲਕ ਹੈ, ਤਾਂ ਇਸ ਕਰਕੇ ਇਹ ਨਹੀਂ ਹੈ ਕਿ ਕਿਸੇ ਦੇ ਪਿੱਛੇ ਲੱਗ ਕੇ ਤੁਰ ਪਏ, ਤਾਂ ਥੋੜ੍ਹਾ ਜਿਹਾ ਆਪਣੀ ਹਿੰਮਤ ਨੂੰ ਸਹੀ ਤਰੀਕੇ ਨਾਲ ਲਾਉਣਾ ਹੈ, ਹੈ ਨਾ। ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ, ਨਜ਼ਰਾਂ ਤੋਂ ਬਚ ਕੇ ਰਹਿਣਾ, ਬਾਣੀ 'ਚ ਮਿਠਾਸ ਰੱਖਣੀ ਹੈ। ਰਹੀ ਗੱਲ ਸੂਰਜ ਦੀ, ਤਾਂ ਸੂਰਜ ਤੁਹਾਡੇ ਲਈ ਮਿਲੇ ਜੁਲੇ ਪ੍ਰਭਾਵ ਵਾਲਾ ਹੀ ਕੰਮ ਕਰੇਗਾ। ਰਹੀ ਗੱਲ ਗ੍ਰਹਿਾਂ ਦੀ ਦ੍ਰਿਸ਼ਟੀ ਦੀ, ਤਾਂ ਇਸ ਦੇ ਨਾਲ ਇਸ ਮਹੀਨੇ ਤੁਹਾਡੇ ਕੀਤੇ ਹੋਏ ਹਰ ਤਰ੍ਹਾਂ ਦੇ ਯਤਨ ਨਜ਼ਰਾਂ ਤੋਂ ਬਚਾ ਕੇ ਹਰ ਕੰਮ ਕਰਨ 'ਤੇ ਤੁਹਾਨੂੰ ਸਫਲਤਾ ਮਿਲ ਜਾਏਗੀ। ਹਾਂ, ਥੋੜ੍ਹਾ ਮੰਗਲਮਈ ਕੰਮਾਂ ਵਿੱਚ ਅਗਰ ਰੁਕਾਵਟਾਂ ਪੈ ਰਹੀਆਂ ਹੋਣ ਤਾਂ ਥੋੜ੍ਹਾ ਜਿਹਾ ਆਪਣੇ ਔਲਾਦ, ਆਪਣੇ ਬੱਚਿਆਂ ਨੂੰ ਲੈ ਕੇ ਥੋੜ੍ਹੀ ਜੋ ਪਰੇਸ਼ਾਨੀ ਵੱਧ ਰਹੀ ਹੋਵੇ, ਤਾਂ ਹਰ ਰੋਜ਼ ਤੁਸੀਂ ਸ਼ਨੀ 'ਤੇ ਸ਼ਨੀ ਨੂੰ ਸ਼ੁਭ ਕਰਨ ਲਈ ਕੇਤੂ ਨੂੰ ਸ਼ੁਭ ਕਰੋ, ਕੁੱਤੇ ਨੂੰ ਕੁਝ ਨਾ ਕੁਝ ਖਾਣ ਨੂੰ ਪਾਉਂਦੇ ਰਹਿਣਾ, ਤਾਂ ਦਿਸੰਬਰ ਦਾ ਮਹੀਨਾ ਸ਼ੁਭ ਜਾਏਗਾ। ਸਭ ਤੋਂ ਜ਼ਰੂਰੀ ਗੱਲ, ਲక్ష్ਮੀ ਦਾ ਧੂੰਆਂ ਨਿਕਲਦਾ ਹੀ ਰਹੇਗਾ ਹਜੇ। ਪੈਸੇ ਦਾ ਲੈਣ ਦੇਣ ਧਿਆਨ ਨਾਲ ਹੀ ਕਰਨਾ, ਮਤਲਬ ਇਨਕਮ ਖਰਚੇ ਬਰਾਬਰ, ਆਏ ਕਿੱਥੋਂ ਤੇ ਗਏ ਕਿੱਥੇ ਪਤਾ ਵੀ ਨਹੀਂ ਲੱਗਿਆ, ਆਏ ਕਿੱਥੋਂ ਤੇ ਪਤਾ ਹੀ, ਗਏ ਕਿੱਥੇ ਨਹੀਂ ਪਤਾ ਲੱਗੇਗਾ। ਮਤਲਬ ਆਈ ਚਲਾਈ ਬਰਾਬਰ, ਇੱਕਦਮ ਆਏ ਤੇ ਚਲੇ ਗਏ, ਮਤਲਬ ਸੇਵਿੰਗ ਥੋੜ੍ਹੀ ਘੱਟ ਹੋ ਰਹੀ ਹੈ ਤੁਹਾਡੀ ਕਾਫੀ ਦੇਰ ਤੋਂ, ਤੇ ਹੋ ਜੇ ਇੱਦਾਂ ਹੀ ਚੱਲਣ ਵਾਲੀ ਹੈ, ਠੀਕ ਹੈ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਰੁਕੇ ਹੋਏ ਸਰਕਾਰੀ ਕੰਮ ਹੋਣ ਵਾਲੇ ਆ। ਇਸ ਮਹੀਨੇ ਤੁਹਾਡੀ ਕਾਫੀ ਅੱਛੀ ਕੰਮ ਜੋ ਸਰਕਾਰੀ ਤੌਰ 'ਤੇ ਸੀ, ਅੱਛੇ ਲੋਕਾਂ ਨਾਲ ਮੀਟਿੰਗ ਹੋਣ ਵਾਲੀ ਆ, ਸਰਕਾਰੀ ਕੰਮ ਹੋ ਜਾਣਗੇ। ਪੇਪਰ ਵਰਕ ਦੀ ਪਰੇਸ਼ਾਨੀ, ਕੋਈ ਪੁਲਿਸ ਕੇਸ ਸੀ, ਕੋਈ ਕੋਰਟ ਕਚਹਿਰੀ ਦੇ ਚੱਕਰ ਸੀ, ਤਾਂ ਕਿਸੇ ਨਾ ਕਿਸੇ ਦੀ ਮਦਦ ਨਾਲ ਤੁਹਾਨੂੰ ਰਸਤੇ ਵਾਧੂ ਮਿਲਣ ਵਾਲੇ ਆ, ਮਨੋਬਲ ਵਧਣ ਵਾਲਾ ਹੈ। ਅਤੇ ਨਾਲ ਹੀ ਗ੍ਰਹਿਾਂ ਦੇ ਜੋ ਰਾਸ਼ੀ ਪਰਿਵਰਤਨ ਹੋ ਰਹੇ ਨੇ ਇਸ ਮਹੀਨੇ, ਉਹਦੇ ਹਿਸਾਬ ਦੇ ਨਾਲ ਸਰਕਲ ਦਾ ਸਾਥ ਵੀ ਮਿਲਣ ਵਾਲਾ, ਨਵੀਂ ਤਰੀਕ ਨਾਲ, ਤਕਨੀਕ ਨਾਲ ਜਾਂ ਕਿਸੇ ਵੀ ਤਰੀਕੇ ਤੁਹਾਡੇ ਵਿਰੋਧੀ ਦਬਣਗੇ ਅਤੇ ਤੁਹਾਨੂੰ ਵਿਦੇਸ਼ ਯਾਤਰਾ ਲਈ ਰਸਤੇ ਖੁੱਲ੍ਹ ਜਾਣਗੇ। ਥੋੜ੍ਹਾ ਪੈਸੇ ਨੂੰ ਲੈ ਕੇ ਜੋ ਪਰੇਸ਼ਾਨੀਆਂ ਸੀ ਉਹ ਵੀ ਘਟਣਗੀਆਂ ਹੁਣ ਤੁਹਾਡੀਆਂ, ਅਤੇ ਅੱਛਾ ਪੈਸਾ ਤੁਸੀਂ ਦੁਕਾਨਦਾਰੀ ਹੋਵੇ, ਕੰਮਕਾਰ ਹੋਵੇ, ਕਮਾ ਸਕਦੇ ਹੋ। ਯਾਨੀ ਕਹਿ ਸਕਦੇ ਹਾਂ ਸ਼ੁੱਕਰ ਜੋ ਧਨ ਸਥਾਨ ਵਿੱਚ, ਸੂਰਜ ਦਾ ਰਾਸ਼ੀ ਪਰਿਵਰਤਨ, ਬੁੱਧ ਅਤੇ ਮੰਗਲ ਦਾ ਮਾਰਗੀ ਹੋਣਾ, ਸੌਰੀ ਮੰਗਲ ਦਾ ਵਕਰੀ ਹੋਣਾ ਛੇ ਦਸੰਬਰ ਨੂੰ, ਅਤੇ ਨਾਲ ਬੁੱਧ ਦਾ ਜੋ ਹੈ ਚੱਲ ਰਿਹਾ ਮਾਰਗੀ ਹੋਣਾ, ਉਦੇ ਹੋਣਾ, ਇਹ ਵੀ ਤੁਹਾਡੇ ਲਈ ਸ਼ੁਭ ਕੰਮ ਕਰੇਗਾ, ਠੀਕ ਹੈ। ਤਾਂ ਮੇਨ ਉਪਾਅ ਤੁਹਾਡਾ ਇਸ ਮਹੀਨੇ ਦਾ ਹੀ ਰਹੇਗਾ, ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖਣਾ, ਠੀਕ ਆ। ਚਲੋ, ਇਹ ਸੀ ਕਿਵੇਂ ਜਾਏਗਾ ਤੁਹਾਡੇ ਬਾਰਾਂ ਰਾਸ਼ੀ ਲਈ ਮੋਟਾ ਮੋਟਾ ਇਹ ਮਹੀਨਾ, ਕਿਉਂਕਿ ਕਈ ਵਾਰੀ ਸੁਣਨਾ ਤੇ ਕੋਈ ਪਰੇਸ਼ਾਨੀ ਆਉਂਦੀ ਹੈ ਜਾਂ ਕਿਵੇਂ ਆ, ਤਾਂ ਇਸ ਮਹੀਨੇ ਤੁਸੀਂ ਸਾਰੇ ਸਾਰਿਆਂ ਨੇ ਜੋ ਇਹ ਉਪਾਅ ਕਰ ਸਕਦੇ ਹੋ ਕਿ ਦਿਸੰਬਰ ਦੇ ਮਹੀਨੇ ਜੋ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਹੈ ਤੁਹਾਡੇ ਲਈ ਸ਼ੁਭ ਫਲ ਦੇਵੇ। ਤਾਂ ਮਹੀਨੇ ਦੀ ਸ਼ੁਰੂਆਤ ਤੋਂ ਹੀ, ਕਿਉਂਕਿ ਚਾਨਣ ਪੱਖ ਸ਼ੁਰੂ ਹੋ ਜਾਏਗਾ, ਤਾਂ ਇੱਕ ਦੁੱਧ ਦਾ ਪੈਕਟ, ਇੱਕ ਦੁੱਧ ਥੋੜ੍ਹੇ ਜਿਹੇ ਦੁੱਧ ਨਾਲ ਮਲ ਕੇ ਨਹਾਉਣਾ ਚੰਦਰ ਕਾਇਮ, ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਦੇਣਾ, ਜੋ ਆਪਾਂ ਆਮ ਹੀ ਦੱਸਦੇ ਰਹਿੰਦੇ ਹਾਂ ਤੁਹਾਨੂੰ, ਹੈ ਨਾ। ਅਤੇ ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਪਾਉਣ ਨਾਲ ਕਾਫੀ ਮੁਸੀਬਤਾਂ ਘਟਦੀਆਂ। ਕਦੇ ਕਦੇ ਇਸ ਮਹੀਨੇ ਸਾਬਣ ਦੀ ਟਿੱਕੀ ਲੈ ਕੇ ਧਾਰਮਿਕ ਸਥਾਨ 'ਤੇ ਜਾਂ ਕਿਸੇ ਜ਼ਰੂਰਤਮੰਦ ਨੂੰ ਦੇ ਸਕਦੇ ਹੋ, ਇਹ ਮਹੀਨੇ ਦਾ ਉਪਾਅ ਰਹੇਗਾ।
ਗੋਚਰ ਦੇ ਮੁਤਾਬਕ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਕੱਲ੍ਹ ਆਪਾਂ ਕਿਸੇ ਜਨਮ ਪੱਤਰੀ ਤੇ ਚਰਚਾ ਕਰਾਂਗੇ। ਅੱਜ ਥੋੜ੍ਹਾ ਲੰਬਾ ਹੋ ਗਿਆ ਪ੍ਰੋਗਰਾਮ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।